ਅਮਰਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ 2 ਦਿਨਾਂ ਦੇ ਵਿੱਚ ਨਸ਼ੇ ਦੇ ਖਿਲਾਫ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਸ ਦੌਰਾਨ ਜੋ ਰਿਕਵਰੀਜ਼ ਹੋਈਆਂ ਨੇ ਤੇ ਜਿਹੜੇ ਮੁਜਰਮਾਂ ਦੀ ਗ੍ਰਿਫਤਾਰੀ ਹੋਈ ਹੈ ਉਹਨਾਂ ਸਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅ ਪਿਛਲੇ 2 ਦਿਨਾਂ ਦੇ ਵਿੱਚ ਜਿਹੜੇ ਹੈ ਅਸੀਂ 4 ਕੇਸਸ ਦੇ ਵਿੱਚ ਟੋਟਲ ਜਿਹੜੇ ਹੈਗੇ ਆ ਅਸੀਂ 3 ਕਿਲੋ 340 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਕੀਤੀ ਹੈ ਇੱਕ ਜੈਨ ਵਹੀਕਲ ਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਹੀ ਕੁੱਲ 6 ਵਿਅਕਤੀਆਂ ਨੂੰ ਜਿਹੜਾ ਹੈ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਹੈ ਘਰਿੰਡੇ ਥਾਣੇ ਦੇ ਵਿੱਚ ਦੋ ਐਫ ਆਈ ਆਰ ਦਰਜ ਹੋਈਆਂ ਨੇ ਪਹਿਲੇ ਕੇਸ ਦੇ ਵਿੱਚ 890 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ ਇਹ ਦੋ ਵਿਅਕਤੀ ਜਿਹੜੇ ਰਾਜਨ ਸਿੰਘ ਜੋ ਕਿ ਦਾਉਕੇ ਦਾ ਨਿਵਾਸੀ ਹੈ ਗੁਰਪ੍ਰੀਤ ਸਿੰਘ ਉਰਫ ਕਾਲੀ ਜਿਹੜਾ ਖਾਲੜੇ ਤਰਨਤਾਰਨ ਦਾ ਨਿਵਾਸੀ ਹੈ ਇਹਨਾਂ ਕੋਲੋਂ 890 ਗ੍ਰਾਮ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਸੀ ਇਸ ਦੇ ਨਾਲ ਹੀ ਇਹਨਾਂ ਕੋਲੋਂ ਇੱਕ ਮੋਟਰਸਾਈਕਲ Honda ਜਿਹੜਾ Splendor ਹੈ ਉਹਦੀ ਰਿਕਵਰੀ ਹੋਈ ਹੈ ਇਸ ਦੇ ਨਾਲ ਹੀ ਘਰਿੰਡੇ ਥਾਣੇ ਇੱਕ ਦੂਜਾ ਮੁਕਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਸਤਨਾਮ ਸਿੰਘ ਸਤਨਾਮ ਸਿੰਘ ਉਰਫ ਡਾਕਟਰ ਸਤਨਾਮ ਜਿਹਨੂੰ ਇਹ ਡਾਕਟਰ ਦੇ ਨਾਮ ਨਾਲ ਜਾਣਦੇ ਆਂ ਜਿਸ ਕੋਲੋਂ 510 ਗ੍ਰਾਮ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ ਇਸ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਫਰਦਰ ਜਿਹੜੀ ਤਫਤੀਸ਼ ਚੱਲ ਰਹੀ ਹੈ ਸੋ ਘਰਿੰਡੇ ਥਾਣੇ ਦੇ ਇਹਨਾਂ ਦੋਨਾਂ ਪਰਚਾ ਦੇ ਵਿੱਚ ਟੋਟਲ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ 890 ਗ੍ਰਾਮ ਤੇ 510 ਗ੍ਰਾਮ ਜਿਹੜੀ ਰਿਸਪੈਕਟਿਵਲੀ ਇਹਨਾਂ ਤੋਂ ਜਿਹੜੀ ਹੈ ਨਸ਼ੇ ਦੀ ਖੇਪਾ ਉਹ ਬਰਾਮਦ ਹੋਈਆਂ ਨੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਇਹਦੇ ਵਿੱਚ ਜਿਹੜੇ ਹੈ ਕਾਫੀ ਹੋਰ ਇਹਨਾਂ ਦੇ ਐਸੋਸੀਏਟਸ ਤੇ ਰਿਕਵਰੀ ਜਿਹੜੀ ਆ ਹੋ ਸਕਦੀ ਹੈ ਇਸ ਤੋਂ ਇਲਾਵਾ ਇੱਕ ਜਿਹੜਾ ਹੈ ਰਾਜਾ ਸੰਸੀ ਜਿਹੜਾ ਥਾਣਾ ਹੈ ਉਹਦੇ ਵਿੱਚ ਰਿਕਵਰੀ ਹੋਈ ਹੈ 1 ਕਿਲੋ ਹੈਰੋਨ ਦੀ ਰਿਕਵਰੀ ਹੋਈ ਹੈ ਮਾਈਕਲ ਪੁੱਤਰ ਰਾਜੇਪ ਸਿੰਘ ਜੋ ਕਿ ਸੰਤੂ ਵਾਲਾ ਜਿਲ੍ਹਾ ਗੁਰਦਾਸਪੁਰ ਉੱਥੇ ਦਾ ਰਿਆਸੀ ਹੈ ਇਸ ਦੇ ਨਾਲ ਹੀ ਇਸ ਦਾ ਸਾਥੀ ਸਾਗਰ ਸ਼ਰਮਾ ਜੋ ਕਿ ਧਿਆਨਪੁਰਾ ਜਿਲ੍ਹਾ ਗੁਰਦਾਸਪੁਰ ਦਾ ਨਿਵਾਸੀ ਹੈ ਇਹਨਾਂ ਕੋਲੋਂ 1 ਕਿਲੋ ਦੇ ਕਰੀਬਨ ਜਿਹੜੀ ਹੈ ਹਰੋਂ ਦੀ ਰਿਕਵਰੀ ਹੋਈ ਹੈ ਸੋ ਇਹਨਾਂ ਵੱਖੋ ਵੱਖਰੇ ਜਿਹੜੇ ਮਾਮਲਿਆਂ ਦੇ ਵਿੱਚ ਐਫ ਆਈ ਆਰਸ ਰਜਿਸਟਰਡ ਨੇ ਤੇ ਜਿਹੜੀ ਹੈ ਅ ਅੱਗੇ ਫਰਦਰ ਅ ਜਿਹੜੀ ਹੈ ਕਾਰਵਾਈ ਉਹ ਚੱਲ ਰਹੀ ਹੈ ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾੜਾ ਕੰਬੋ ਦੇ ਵਿੱਚ ਜਿਹੜਾ ਹੈ ਇੱਕ ਦੋਸ਼ੀ ਹਰਪਾਲ ਸਿੰਘ ਦੀ ਗ੍ਰਿਫਤਾਰੀ ਹੋਈ ਹੈ ਜਿਹਦੇ ਕੋਲੋਂ 940 ਗ੍ਰਾਮ ਦੇ ਕਰੀਬਨ ਜਿਹੜੀ ਹੈ ਹਰੋਂ ਦੀ ਰਿਕਵਰੀ ਹੋਈ ਹੈ ਸੋ ਇਹਨਾਂ ਚਾਰ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਟੋਟਲ ਜਿਹੜੀ ਹੈ 3 ਕਿਲੋ 340 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਇੱਕ ਜਨ ਵਹੀਕਲ ਜਿਹੜਾ ਹੈ ਜਿਹੜੀ 4 ਵੀਲਰ ਹੈ ਉਹਦੀ ਰਿਕਵਰੀ ਹੋਈ ਹੈ ਇੱਕ ਮੋਟਰਸਾਈਕਲ ਦੀ ਵੀ ਰਿਕਵਰੀ ਹੋਈ ਹੈ ਸੋ ਟੋਟਲ ਜਿਹੜੇ 6 ਦੋਸ਼ੀ ਨੇ ਇਹਨਾਂ ਨੂੰ ਜਿਹੜਾ ਹੈ ਅਨ ਫਰਦਰ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲਦੀ ਹੈ ਰਿਮਾਂਡ ਲਿਆ ਗਿਆ ਤੇ ਜਿਹੜੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਨੇ ਉਹ ਚੰਗੀ ਤਰ੍ਹਾਂ ਜਿਹੜੇ ਹੈ ਖੰਗਾਲੇ ਜਾ ਰਹੇ ਨੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਜਿਹੜੀ ਹਦਾਇਤਾਂ ਨੇ ਸਾਡੀ ਵਾਰ ਅਗੇਂਸ ਜਿਹੜੀ ਡਰੱਗਸ ਹੈ ਉਹ ਕੰਟੀਨਿਊ ਹੈ ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਹੋਰ ਜਿਹੜੀ ਫਰਦਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰਿਕਵਰੀ ਜਿਹੜੀ ਆ ਉਹ ਕਰਾਨੀ ਅੱਗੇ ਇੱਥੇ ਡਾਕਟਰ ਜਿਹੜਾ ਹੈ ਡਾਕਟਰ ਵਾਕਈ ਡਾਕਟਰ ਠੀਕ ਹੈ ਉਹਦਾ ਨਿੱਕੇ ਨੇ ਡਾਕਟਰ ਤੋਂ ਦੰਦਾ ਦੇਖੋ ਜੀ ਬੇਸਿਕਲੀ ਇਹ ਬੇਸਿਕਲੀ ਜਿਵੇਂ ਆਰਐਮਪੀ ਟਾਈਪ ਜਿਹੜੇ ਡਾਕਟਰ ਹੁੰਦੇ ਆ ਜੋ ਜਿਨ੍ਹਾਂ ਨੂੰ ਨੀਮੁਕੀਮ ਡਾਕਟਰ ਕਹਿੰਦੇ ਆ ਉਦਾਂ ਦਾ ਇਹ ਡਾਕਟਰ ਤੇ ਪਿੰਡ ਦੇ ਵਿੱਚ ਇਸ ਤਰੀਕੇ ਦਾ ਕੋਈ ਕੰਮ ਜਿਹੜਾ ਹੈ ਕਰਦਾ ਸੀਗਾ ਡਾਕਟਰ ਵੀ ਆਰ ਤੇ ਵੇਚਦਾ ਸੀ ਸਮਾਨ ਆ ਅ ਕਈ ਚੀਜ਼ਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਨੇ ਪਹਿਲਾਂ ਵੀ ਇਸ ਤਰੀਕੇ ਦੀ ਇਹਨੇ ਖੇਪਾਂ ਜਿਹੜੀਆਂ ਹੈ ਉਹ ਜਿਹੜੀਆਂ ਹੈ ਅੱਗੇ ਲੈ ਕੇ ਗਿਆ ਵੇਚੀਆਂ ਨੇ ਬੇਸਿਕਲੀ ਕਿਉਂਕਿ ਇਹ ਡਾਕਟਰੀ ਲਾਈਨ ਦੇ ਵਿੱਚ ਹੈ ਕੈਮੀਕਲ ਕੰਪਾਉਂਡਸ ਹੋਰ ਇਹਨਾਂ ਦੀ ਇਹ ਜਾਣਕਾਰੀ ਰੱਖਦਾ ਹੈ ਫਰਦਰ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਕਿਸ ਤਰੀਕੇ ਨਾਲ ਇਹਨੇ ਆਪਣਾ ਨੈਟਵਰਕ ਬਣਾਇਆ ਹੋਇਆ ਸੀ ਕਿਹੜੀ-ਕਿਹੜੀ ਥਾਵਾਂ ਤੋਂ ਇਹਨੇ ਜਿਹੜੀ ਹੈ ਅਸਾਈਨਮੈਂਟ ਕਨਸਾਈਨਮੈਂਟਸ ਨੇ ਜਿਹੜੀਆਂ ਰਿਟਰੀਵ ਕੀਤੀਆਂ ਨੇ ਅੱਗੇ ਫਰਦਰ ਕਿੱਥੇ ਡਿਲੀਵਰ ਕੀਤੀਆਂ ਨੇ ਇਹ ਛੋਟੇ ਲੈਵਲ ਤੇ ਜਿਹੜਾ ਸਟਰੀਟ ਲੈਵਲ ਦੀ ਪਟਲਿੰਗ ਹੈਗੀ ਆ ਉਹਦੇ ਚਾ ਇਹ ਕਿਵੇਂ ਇਨਵੋਲਡ ਸੀ ਉਹ ਸਾਰੇ ਐਂਗਲ ਜਿਹੜੇ ਉਹ ਚੈੱਕ ਕੀਤੇ ਜਾ ਰਹੇ ਹਨ ਖਤਰਨਾਕ ਹੈ ਕਿ ਡਾਕਟਰ ਨਾਮ ਦਾ ਕੋਈ ਇੱਕ ਬੰਦਾ ਹੈਲਪ ਲੈ ਲਵੇ ਕੋਈ ਜਾਂਦਾ ਕਿ ਉਹ ਰੰਦੇ ਦੇਖੋ ਜੀ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਪੰਜਾਬ ਪੁਲਿਸ ਵੱਲੋਂ ਅੱਗੇ ਵੀ ਜਿੰਨੇ ਵੀ ਇਹ ਤੁਸੀਂ ਦੇਖੋਗੇ ਸੋ ਕਾਲ ਜਿਹੜੇ ਅਨਲਾਈਸੈਂਸਡ ਜਾਂ ਇਸ ਤਰੀਕੇ ਦੇ ਕੋਈ ਪ੍ਰੈਕਟਿਸ਼ਨਰ ਜੀ ਮੈਡੀਕਲ ਪ੍ਰੈਕਟਿਸ ਕਰਦੇ ਨੇ ਉਹ ਜਾਂ ਕੋਈ ਕੈਮਿਸਟਰੀਆਂ ਸ਼ਾਪਸ ਨੇ ਜਿਹੜੀਆਂ ਸੋ ਕਾਲ ਬਦਨਾਮ ਨੇ ਉਨ੍ਹਾਂ ਖਿਲਾਫ ਐਕਸ਼ਨ ਲਏ ਗਏ ਨੇ ਕਿਉਂਕਿ ਬਾਰਡਰ ਰੇਂਜ ਦੇ ਵਿੱਚ ਜਿਹੜੇ ਹੈ ਇਹ ਇੱਕ ਇਸ ਤਰੀਕੇ ਦੇ ਜਿਹੜੇ ਇਨਸਟੈਂਸਸ ਥੋੜੇ ਘੱਟ ਹੈ ਪਰ ਫਿਰ ਵੀ ਜਿਹੜਾ ਹੈ ਇਸ ਤਰੀਕੇ ਦੇ ਕੋਈ ਵੀ ਜਿਹੜੇ ਸਾਡੇ ਕੋਲ ਸਾਹਮਣੇ ਆਉਂਦੀ ਹੈ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈਂਦੇ ਆ ਪਿੱਛੇ ਜੇ ਅਸੀਂ ਇੱਕ ਜਿਹੜਾ ਹੈ ਕੈਮਿਸਟਰੀ